ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਅੱਜ ਦਾ ਮੁੱਖ ਵਾਕ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ, ਥੋੜੀ ਉਸ ਦੀ ਵਿਚਾਰ ਕਰੀਏ। ਗੁਰੂ ਸਾਹਿਬ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸੋਰਠ ਦੀ ਵਾਰ ਵਿੱਚ, ਜਿਸ ਵਿੱਚ ਸਤਿਗੁਰੂ ਜੀ ਆਪਣੇ ਮਨ ਪ੍ਰਤੀ ਉਚਾਰ ਕੇ ਪਰਮਾਰਥੀ ਜ਼ਿੰਦਗੀ ਜੀ ਰਹੇ ਗੁਰਸਿੱਖਾਂ ਨੂੰ ਨਾਮ ਚਿੰਤਨ ਦਾ ਢੰਗ ਦੱਸ ਰਹੇ ਹਨ, ਮਨ ਨੂੰ ਸੰਬੋਧਨਾ ਕਰਕੇ ਕਹਿ ਰਹੇ ਹਨ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਏ ਮੇਰੇ ਮਨ, ਤੂੰ ਪ੍ਰੇਮ ਨਾਲ ਇੱਕ ਮਨ ਇਕਾਗਰ ਚਿੱਤ ਹੋ ਕੇ ਉਸ ਪਰਮੇਸ਼ਰ ਵਾਹਿਗੁਰੂ ਜੀ ਨੂੰ ਧਿਆਉਣਾ ਕਰ। ਭਾਵੇਂ ਕੋਈ ਸੰਸਾਰ ਦਾ ਕੰਮ ਕਰਨਾ ਹੋਵੇ, ਇਕਾਗਰਤਾ ਦੀ ਹਰ ਕੰਮ ਵਿੱਚ ਲੋੜ ਹੈ। ਜਿੱਥੇ ਵੀ ਮਨ ਕੰਮ ਕਰਨ ਤੋਂ ਪਿੱਛੇ ਹਟਦਾ ਹੋਵੇ, ਉਹ ਕਾਰਜ ਕਦੇ ਵੀ ਸਿੱਧ ਨਹੀਂ ਹੁੰਦਾ, ਉਸ ਕਾਰਜ ਵਿੱਚ ਰੁਕਾਵਟ ਪੈਦਾ ਹੋ ਜਾਂਦੀ ਹੈ ਅਤੇ ਪੂਰਨ ਰੂਪ ਵਿੱਚ ਕਾਰਜ ਸਫਲ ਨਹੀਂ ਹੁੰਦਾ। ਭਾਵੇਂ ਕਿਸਾਨ ਖੇਤੀ ਕਰਦਾ ਹੈ, ਜੇ ਮਨ ਲਾ ਕੇ ਖੇਤੀ ਨਹੀਂ ਕਰੂਗਾ ਤਾਂ ਉਸ ਨੂੰ ਫਸਲ ਵਿੱਚੋਂ ਕਦੇ ਵੀ ਲਾਭ ਪ੍ਰਾਪਤ ਨਹੀਂ ਹੋਵੇਗਾ। ਜੇ ਵਪਾਰ ਕਰਦਿਆਂ ਵਪਾਰੀ ਦਾ ਮਨ ਇਕਾਗਰਤਾ ਦੇ ਵਿੱਚ ਨਹੀਂ ਹੈ, ਉਸ ਕੰਮ ਵਿੱਚ ਉਸ ਨੂੰ ਤਾਂਘ ਨਹੀਂ ਹੈ, ਤਾਂ ਉਸ ਨੂੰ ਵਪਾਰ ਵਿੱਚ ਕਦੇ ਵੀ ਵਾਧਾ ਨਹੀਂ ਹੋਊਗਾ। ਇਸੇ ਤਰ੍ਹਾਂ ਸੈਂਕੜੇ ਪ੍ਰਮਾਣ ਹਨ ਮਨ ਦੇ ਪ੍ਰਤੀ। ਜਿਸ ਕੰਮ ਵਿੱਚ ਮਨ ਨਹੀਂ ਲੱਗਦਾ, ਉਹ ਕੰਮ ਕਦੇ ਵੀ ਸਫਲਾ ਨਹੀਂ ਹੁੰਦਾ। ਜਦੋਂ ਦੁਨਿਆਵੀ ਕਾਰਜਾਂ ਦਾ ਇਹ ਹਾਲ ਹੈ, ਤਾਂ ਨਾਮ ਚਿੰਤਨ ਦਾ ਇੱਕ ਬਹੁਤ ਬੜੀ ਸੂਖਮ ਕਲਾ ਹੈ। ਇਹ ਝੂਠੇ ਮਨ ਨਾਲ ਜਪਿਆ ਹੋਇਆ ਨਾਮ ਦੁਨੀਆ ਦਾ ਵਿਖਾਵਾ ਕਰਦੇ ਹਨ ਜੋ ਲੋਕ, ਉਹ ਕਦੇ ਵੀ ਸਫਲਾ ਨਹੀਂ ਹੁੰਦਾ। ਜੋ ਲੋਕਾਂ ਨੂੰ ਦਿਖਾ ਕੇ ਨਾਮ ਸਿਮਰਨ ਕਰਦੇ ਹਨ, ਉਹ ਕਦੇ ਵੀ ਸਫਲਾ ਨਹੀਂ ਹੁੰਦਾ। ਕੇਵਲ ਰਸਨਾ ਦੁਆਰਾ ਬਿਨਾਂ ਪ੍ਰੇਮ ਤੇ ਇਕਾਗਰਤਾ ਤੋਂ ਜਾਪ ਕਰਨ ਦਾ ਕੋਈ ਲਾਭ ਨਹੀਂ, ਬਲਕਿ ਇਸ ਦਾ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਵਿੱਚ ਇਸ ਪ੍ਰਕਾਰ ਖੰਡਨ ਆਇਆ ਹੈ। ਹਰ ਹਠ ਭੀ ਤੂੰ ਤੂੰ ਕਰੈ ਬੋਲੇ ਭਲੀ ਬਾਣ। ਸਾਹਿਬ ਜੀ ਫਰਮਾਨ ਕਰਦੇ ਹਨ, ਕੋਈ ਫਕੀਰ ਚੱਲਦੇ ਖੂਹ ਦੇ ਪਾਸ ਬੈਠਾ ਨਾਮ ਦਾ ਰੱਟਾ ਲਾ ਰਿਹਾ ਸੀ। ਉਸ ਨੂੰ ਅਨੁਕਰਤੀ ਅਲੰਕਾਰ ਦੁਆਰਾ ਸਮਝਾਇਆ, ਕਿਉਂਕਿ ਹਰ ਹੱਟ ਵਿੱਚੋਂ ਵੀ ਤੂੰ ਤੂੰ ਦੀ ਆਵਾਜ਼ ਆ ਰਹੀ ਸੀ। ਸਤਿਗੁਰੂ ਜੀ ਨੇ ਕਿਹਾ, ਹਰ ਹੱਟ ਤੂੰ ਤੂੰ ਦੀ ਬਾਣੀ ਤਾਂ ਤੂੰ ਭਲੀ ਬੋਲ ਰਿਹਾ ਹੈ, ਪਰ ਤੇਰੇ ਵਿੱਚ ਪ੍ਰੇਮ ਭਾਵਨਾ ਤੇ ਮਨ ਦੀ ਇਕਾਗਰਤਾ ਨਾ ਹੋਣ ਕਰਕੇ ਕੋਈ ਲਾਭ ਨਹੀਂ ਪਹੁੰਚੇਗਾ। ਇੰਨੀ ਗੱਲ ਸੁਣ ਕੇ ਫਕੀਰ ਉੱਠਿਆ ਤੇ ਮਹਾਰਾਜ ਦੇ ਕੋਲ ਗਿਆ। ਜਾ ਕੇ ਕਹਿਣ ਲੱਗਿਆ, ਹਰ ਹੱਟ ਤਾਂ ਜੜ ਵਸਤੂ ਹੈ, ਇਹ ਗੱਲ ਤਾਂ ਤੁਸੀਂ ਮੇਰੇ ਪ੍ਰਤੀ ਕਹੀ ਹੈ, ਹੁਣ ਕਿਰਪਾ ਕਰੋ ਮੈਨੂੰ ਰਸਤਾ ਦੱਸੋ। ਤਾਂ ਸਤਿਗੁਰੂ ਜੀ ਨੇ ਕਿਹਾ, ਹਰ ਹੱਟ ਜੀਵ ਤੂੰ ਤੂੰ ਕਰਨੇ ਰੂਪੀ ਬੈਗਰੀ ਬਾਣੀ ਤੂੰ ਭਲੀ ਚੰਗੀ ਬੋਲ ਰਿਹਾ ਹੈ, ਪਰ ਪਰਮੇਸ਼ਰ ਨਾਲ ਪਿਆਰ ਤੇ ਮਨ ਦੀ ਇਕਾਗਰਤਾ ਨਹੀਂ, ਇਸ ਲਈ ਤੈਨੂੰ ਕੋਈ ਲਾਭ ਨਹੀਂ ਮਿਲੇਗਾ। ਉੱਚੇ ਪੁਕਾਰਨਾ ਇਸ ਲਈ ਹੁੰਦਾ ਹੈ ਜੋ ਨੀਵਾਂ ਬੋਲਿਆ ਸੁਣ ਨਾ ਸਕੇ। ਧੀਮੀ ਆਵਾਜ਼ ਨੂੰ ਸੁਣਨ ਵਿੱਚ ਸਮਰੱਥ ਹੋਵੇ ਉਹ ਪਰਮੇਸ਼ਰ ਤਾਂ ਚਿੱਤ ਦੀਆਂ ਚਿਤਵਨੀਆਂ ਨੂੰ ਜਾਣਦਾ ਹੈ। ਜੈਸਾ ਕਿ ਆਸਾ ਰਾਗ ਅੰਦਰ ਸਾਹਿਬ ਜੀ ਫਰਮਾਨ ਕਰਦੇ ਹਨ ਪੰਚਮ ਪਾਤਸ਼ਾਹ ਜੀ, ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾਂ ਛਪਾਈਐ। ਸਤਿਗੁਰੂ ਜੀ ਨੇ ਫਰਮਾਇਆ, ਮਾਲਕ ਤਾਂ ਸਦਾ ਨੇੜੇ ਹੈ ਤੋਂ ਨੇੜੇ ਹੈ, ਹਰ ਇੱਕ ਮਨੁੱਖ ਦੇ ਨੇੜੇ ਤੋਂ ਨੇੜੇ ਵਸ ਰਿਹਾ ਹੈ, ਇਸ ਲਈ ਤੇਰਾ ਉੱਚੇ ਪੁਕਾਰਨਾ ਬੇਅਰਥ ਹੈ। ਜੈਸਾ ਕਿ ਸਾਹਿਬ ਜੀ ਫਰਮਾਨ ਕਰਦੇ ਹਨ, ਸਾਹਿਬ ਸਦਾ ਹਜ਼ੂਰ ਹੈ, ਕਿਆ ਉੱਚੀ ਕਰੈ ਪੁਕਾਰ। ਇਸੇ ਤਰ੍ਹਾਂ ਉੱਚੇ ਬੋਲਣ ਦਾ ਖੰਡਨ ਕਰਦੇ ਹੋਏ ਮੁੱਲਾਂ ਨੂੰ ਦੱਸਿਆ ਕਿ ਉਹ ਕਿਸ ਲਈ ਮੁਨਾਰੇ ਤੇ ਚੜ੍ਹ ਕੇ ਕੂਕਾ ਮਾਰਦਾ ਹੈ। ਪਰਮਾਤਮਾ ਕੋਈ ਬਹਿਰਾ ਨਹੀਂ ਜਿਸ ਨੂੰ ਉੱਚੀ ਬੋਲ ਕੇ ਸੁਣਾ ਰਿਹਾ ਹੈ। ਜੈਸਾ ਕਿ ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨਾ ਬਹਿਰਾ ਹੋਏ, ਜਾ ਕਾਰਨ ਤੂੰ ਬਾਂਗ ਦੇਹ ਦਿਲ ਪੀ ਭੀਤਰ ਜੋਏ। ਉਹ ਪਰਮਾਤਮਾ ਜੀਵ ਦੇ ਵਸਦਾ ਤਾਂ ਨੇੜੇ ਹੈ, ਪਰ ਅਗਿਆਨ ਕਰਕੇ ਜੀਵ ਨੂੰ ਭੇਦ ਨਹੀਂ ਪਾਇਆ। ਇਸ ਕਰਕੇ ਸਤਿਗੁਰੂ ਜੀ ਨੇ ਮਨ ਚਿੱਤ ਇਕਾਗਰ ਕਰਕੇ ਪ੍ਰੇਮ ਸਹਿਤ ਧਿਆਉਣ ਦੀ ਗੱਲ ਸਿੱਧ ਕੀਤੀ ਹੈ। ਸਾਹਿਬ ਜੀ ਅੱਗੇ ਫਰਮਾਨ ਕਰਦੇ ਹਨ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛਤਾਏ। ਉਹ ਵਾਹਿਗੁਰੂ ਦੀਆਂ ਸਦਾ ਸਦਾ ਨਿਤ ਨਿਤ ਵਡਿਆਈਆਂ ਕਰ, ਜੋ ਜੀਵਾਂ ਨੂੰ ਦਾਤਾਂ ਦੇ ਕੇ ਪਛਤਾਉਂਦਾ ਨਹੀਂ। ਤੁਸੀਂ ਕਦੇ ਆਮ ਇਨਸਾਨ ਤੋਂ ਕਿਸੇ ਤੋਂ ਵੀ ਕੋਈ ਚੀਜ਼ ਲਓਗੇ, ਉਹ ਕਦੇ ਨਾ ਕਦੇ ਤੁਹਾਨੂੰ ਜਤਾ ਦੇਗਾ, ਸੁਣਾ ਦੇਗਾ। ਪਰ ਇਹ ਅਕਾਲ ਪੁਰਖ ਵਾਹਿਗੁਰੂ ਹੈ ਜਿਸ ਤੋਂ ਮੰਗੀ ਹੋਈ ਚੀਜ਼ ਇਨਸਾਨ ਨੂੰ ਮਿਲਦੀ ਜ਼ਰੂਰ ਹੈ, ਪਰ ਉਹ ਕਦੇ ਸੁਣਾਉਂਦਾ ਨਹੀਂ, ਕਦੇ ਉਸ ਦਾ ਜ਼ਿਕਰ ਨਹੀਂ ਕਰਦਾ। ਸਾਹਿਬ ਜੀ ਇਹੀ ਸਮਝਾ ਰਹੇ ਹਨ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵੀਐ ਸੁਖ ਪਾਏ।
ਮੈਂ ਉਸ ਵਾਹਿਗੁਰੂ ਤੋਂ ਸਦਾ ਹੀ ਬਲਿਹਾਰ ਜਾਂਦਾ ਹਾਂ ਜਿਸ ਦੀ ਸੇਵਾ ਕਰਨ ਨਾਲ ਸੁਖ ਦੀ ਪ੍ਰਾਪਤੀ ਹੁੰਦੀ ਹੈ। ਸਾਹਿਬ ਜੀ ਫਰਮਾਨ ਕਰਦੇ ਹਨ, ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਗੁਰਮੁਖ ਹਉਮੈ ਨੂੰ ਗੁਰ ਦੇ ਸ਼ਬਦ ਦੁਆਰਾ ਸਾੜ ਕੇ ਨਾਸ਼ ਕਰਕੇ ਉਸ ਪ੍ਰਭੂ ਨੂੰ ਮਿਲ ਰਹੇ, ਕਿਉਂਕਿ ਵਾਹਿਗੁਰੂ ਪਰਮੇਸ਼ਰ ਤੋਂ ਦੂਰ ਰੱਖਣ ਵਾਲੀ ਹਉਮੈ ਮਹਾਨ ਪ੍ਰਬਲ ਸ਼ਕਤੀ ਹੈ। ਹਉਮੈ ਦੇ ਕਾਰਨ ਹੀ ਜੀਵ ਪਰਮਾਤਮਾ ਤੋਂ ਟੁੱਟਿਆ ਹੋਇਆ ਹੈ। ਜਦੋਂ ਵੀ ਜੁੜੇਗਾ, ਮਿਲਾਪ ਹੋਏਗਾ, ਉਦੋਂ ਰੰਚਕ ਮਾਤਰ ਵੀ ਹਉਮੈ ਦੀ ਮੈਲ ਨਹੀਂ ਹੋਊਗੀ। ਸਤਿਗੁਰੂ ਜੀ ਹਉਮੈ ਦੇ ਪ੍ਰਥਾਏ ਹੋਰ ਵੀ ਪ੍ਰਮਾਣ ਦਿੰਦੇ ਹਨ। ਹਉਮੈ ਦੇ ਨਾਸ ਤੋਂ ਬਿਨਾਂ ਪਰਮਾਤਮਾ ਦੀ ਪਰਮਾਤਮਾ ਦੀ ਪ੍ਰਾਪਤੀ ਸੰਭਵ ਨਹੀਂ ਹੈ। ਜੈਸਾ ਕਿ ਸਾਹਿਬ ਜੀ ਫਰਮਾਨ ਕਰਦੇ ਹਨ ਵਡਹੰਸ ਰਾਗ ਅੰਦਰ, ਹਉਮੈ ਮਾਰ ਸਚ ਸ਼ਬਦ ਸਮਾਣੇ ਸਚ ਰਤੇ ਅਧਿਕਾਈ। ਸੂਹੀ ਰਾਗ ਅੰਦਰ ਸਾਹਿਬ ਜੀ ਫਰਮਾਨ ਕਰਦੇ ਹਨ, ਹਉਮੈ ਸ਼ਬਦ ਜਲਾਇਆ ਮੇਰਾ ਹਰ ਭਾਇਆ ਜਿਸ ਦੀ ਸੱਚੀ ਬਾਣੀ। ਅੱਗੇ ਸਾਹਿਬ ਜੀ ਫਰਮਾਨ ਕਰਦੇ ਹਨ, ਹਉਮੈ ਮਾਰੇ ਸ਼ਬਦ ਨਿਵਾਰੇ ਹਰ ਕਾ ਨਾਮ ਰਖੈ ਉਰ ਧਾਰੇ। ਸਾਹਿਬ ਜੀ ਅੱਗੇ ਫਰਮਾਨ ਕਰਦੇ ਹਨ, ਮਹੱਲਾ ਤੀਜਾ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਵਾਹਿਗੁਰੂ ਆਪ ਹੀ ਜੀਵਾਂ ਨੂੰ ਸੇਵਾ ਵਿੱਚ ਲਾਉਣਾ ਹੈ, ਆਪ ਹੀ ਬਖਸ਼ਿਸ਼ ਕਰਦਾ, ਗੁਨਾਹਾਂ ਨੂੰ ਬਖਸ਼ਣਾ ਕਰਦਾ ਹੈ। ਗੁਰੂ ਘਰ ਵਿੱਚ ਸੇਵਾ ਤੇ ਸਿਮਰਨ ਦੀ ਮੁੱਢ ਤੋਂ ਪ੍ਰਧਾਨਤਾ ਰਹੀ ਹੈ। ਸੇਵਾ ਦੁਆਰਾ ਨਿਮਰਤਾ, ਇਕਾਗਰਤਾ, ਪਿਆਰ, ਭਾਵਨਾ ਵੱਧਦੀ ਹੈ, ਜੋ ਪ੍ਰਭੂ ਮਿਲਾਪ ਵਿੱਚ ਸਹਾਇਕ ਹੈ। ਸਾਹਿਬ ਜੀ ਅੱਗੇ ਫਰਮਾਨ ਕਰਦੇ ਹਨ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਰੇ ਜੀਵਾਂ ਦਾ ਮਾਤਾ ਪਿਤਾ ਰੂਪ ਪਰਮੇਸ਼ਰ ਆਪ ਹੈ, ਆਪ ਹੀ ਸਾਰਿਆਂ ਦੀ ਸਾਰ ਸੰਭਾਲ ਕਰਦਾ, ਸਾਰਿਆਂ ਦਾ ਮਾਂ ਪਿਓ। ਇਸ ਲਈ ਜੋ ਵੀ ਸੰਤਾਨ ਦੀ ਉਤਪਤੀ ਹੁੰਦੀ ਹੈ, ਉਹ ਮਾਤਾ ਪਿਤਾ ਦੁਆਰਾ ਹੀ ਸੰਭਵ ਹੁੰਦੀ ਹੈ। ਇਸੇ ਤਰ੍ਹਾਂ ਸੰਸਾਰ ਦੇ ਸਾਰੇ ਜੀਵਾਂ ਦੀ ਉਤਪਤੀ ਕਰਨ ਵਾਲਾ ਵਾਹਿਗੁਰੂ ਜੋ ਮਾਤਾ ਦੀ ਤਰ੍ਹਾਂ ਰੱਖਿਆ ਕਰਦਾ, ਪਿਤਾ ਦੀ ਤਰ੍ਹਾਂ ਪ੍ਰਤਪਾਲਦਾ ਪ੍ਰਤਪਾਲਨਾ ਕਰਦਾ ਹੈ, ਇਸ ਲਈ ਸਾਰਿਆਂ ਦਾ ਮਾਂ ਪਿਓ ਰੂਪ। ਜੈਸਾ ਕਿ ਮਾਝ ਰਾਗ ਅੰਦਰ ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਰਾਮਕਲੀ ਅੰਦਰ ਤੀਜੇ ਪਾਤਸ਼ਾਹ ਪ੍ਰਮਾਣ ਕਰਦੇ ਹਨ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਈ ਜਗਤ ਦਿਖਾਇਆ। ਸਾਹਿਬ ਜੀ ਅੱਗੇ ਪ੍ਰਮਾਣ ਕਰਦੇ ਹਨ, ਨਾਨਕ ਨਾਮ ਧਿਆਇਨ ਤੇ ਨਿਜ ਕਰਵਾਸ ਹੈ, ਜੁਗ ਜੁਗ ਸੋਭਾ ਹੋਏ। ਸਤਿਗੁਰੂ ਜੀ ਪ੍ਰਮਾਣ ਕਰਦੇ ਹਨ ਕਿ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ, ਉਹਨਾਂ ਦਾ ਸਰੂਪ ਰੂਪੀ ਘਰ ਵਿੱਚ ਵਾਸਾ ਹੁੰਦਾ ਹੈ ਅਤੇ ਨਾਲ ਹੀ ਜੁਗਾਂ ਜੁਗੰਤਰਾਂ ਵਿੱਚ ਸੋਭਾ ਵਡਿਆਈ ਹੁੰਦੀ ਹੈ। ਹਰ ਨਿਰਮਲ ਹਉਮੈ ਮੈਲ ਗਵਾਏ ਦਾ ਸੱਚਾ ਸੋਭਾ ਪਾਵਣਿਆ, ਇਸ ਜਗ ਮੈਂ ਸੋਭਾ ਨਾਮ ਕੀ ਬਿਨਾਵੈ ਸੋਭ ਨ ਹੋਏ, ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨ ਹੋਏ। ਸਾਹਿਬ ਜੀ ਆਸਾ ਰਾਗ ਅੰਦਰ ਫਰਮਾਨ ਕਰਦੇ ਹਨ। ਅੱਗੇ ਸਾਹਿਬ ਜੀ ਅੱਜ ਦੇ ਮੁੱਖ ਵਾਕ ਨੂੰ ਪੌੜੀ, ਤੂੰ ਕਰਨ ਕਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਹੇ ਸੰਸਾਰ ਦੀ ਰਚਨਾ ਕਰਨ ਵਾਲੇ ਵਾਹਿਗੁਰੂ, ਤੂੰ ਸਾਰੇ ਕਾਰਨਾਂ ਦੇ ਕਰਨ ਸਮਰੱਥ ਹੈ, ਕਾਰਨ ਤੇਰੇ ਵੱਸ ਵਿੱਚ ਹੈ। ਆਪ ਜੀ ਤੋਂ ਬਿਨਾਂ ਮੈਨੂੰ ਕੋਈ ਸੁਝਦਾ ਨਹੀਂ। ਹਰ ਕਾਰਜ ਦੀ ਉਤਪਤੀ ਕਰਨ ਤੋਂ ਹੋਇਆ ਕਰਦੀ ਹੈ। ਕੋਈ ਵੀ ਕਾਰਜ ਆਪਣੇ ਕਾਰਨ ਤੋਂ ਅਲੱਗ ਨਹੀਂ ਹੁੰਦਾ। ਸੰਸਾਰ ਵਿੱਚ ਇੱਕ ਵੱਡਾ ਕਾਰਜ ਹੈ ਜਿਸ ਦੇ ਰਚਨ ਦਾ ਕਾਰਨ ਮਾਇਆ ਹੈ। ਮਾਇਆ ਦਾ ਕਾਰਨ ਖੁਦ ਪਰਮਾਤਮਾ ਆਪ ਹੈ। ਜੈਸਾ ਕਿ ਬਿਹਾਗੜਾ ਰਾਗ ਅੰਦਰ ਨੌਵੇਂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਆਪਣੀ ਮਾਇਆ ਆਪ ਪਸਾਰੀ ਆਪੈ ਦੇਖਣ ਹਾਰਾ, ਨਾਨਾ ਰੂਪ ਧਰੈ ਬਹੁ ਰੰਗੀ ਸਭ ਤੇ ਰਹਿ ਨਿਆਰਾ। ਸਾਹਿਬ ਜੀ ਅੱਗੇ ਫਰਮਾਨ ਕਰਦੇ ਹਨ, ਤੁਧ ਆਪੇ ਸਿੱਟ ਸਿਰਜਿਆ ਆਪੇ ਫਨਗੋਈ। ਤੁਸੀਂ ਆਪ ਹੀ ਸਾਰੀ ਸ੍ਰਿਸ਼ਟੀ ਸਿਰਜੀ, ਪੈਦਾ ਕੀਤੀ, ਆਪ ਹੀ ਵਾਪਸ ਬੁਲਾਈ। ਆਪ ਹੀ ਉਸਨੇ ਮਨੁੱਖ ਨੂੰ ਦੁਨੀਆ ਉੱਪਰ ਭੇਜਿਆ ਤੇ ਆਪ ਹੀ ਇੱਕ ਦਿਨ ਉਸਨੇ ਬੁਲਾ ਲੈਣਾ ਹੈ ਅਤੇ ਆਪ ਦੇ ਵਿੱਚ ਹੀ ਮਿਲਾਈ ਹੈ। ਗੋਈ ਦਾ ਮਤਲਬ ਹੁੰਦਾ ਹੈ ਮਿਲਾਉਣਾ। ਆਪ ਆਮ ਵਰਤੋਂ ਵਿੱਚ ਇਹ ਸ਼ਬਦ ਆਉਂਦਾ ਹੈ ਜੈਸਾ ਕਿ ਤੱਤਾ ਠੰਡਾ ਪਾਣੀ ਗੋਦੇ ਦੇ ਵਿੱਚ ਗੁਣਗੁਣਾ ਮਿਲਾਉਣਾ। ਜਦੋਂ ਤੁਸੀਂ ਤੱਤੇ ਪਾਣੀ ਵਿੱਚ ਠੰਡਾ ਪਾਣੀ ਪਾਓਗੇ ਤਾਂ ਉਹ ਗੁਣਗੁਣਾ ਹੋ ਜਾਊਗਾ। ਸਾਹਿਬ ਜੀ ਇਸੇ ਤਰ੍ਹਾਂ ਸਮਝਾ ਰਹੇ ਹਨ। ਸਾਹਿਬ ਜੀ ਅੱਗੇ ਪ੍ਰਮਾਣ ਕਰਦੇ ਹਨ, ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ। ਸਾਰਿਆਂ ਦੇ ਸਿਰ ਉੱਤੇ ਇੱਕ ਆਪ ਜੀ ਦਾ ਹੀ ਹੁਕਮ ਵਰਤ ਰਿਹਾ ਹੈ। ਆਪ ਜੀ ਕਰਦੇ ਹੋਏ ਜੋ ਤੁਸੀਂ ਚਾਹੁੰਦੇ ਹੋ ਉਹੀ ਹੁੰਦਾ ਹੈ। ਸਾਹਿਬ ਜੀ ਅੱਗੇ ਫਰਮਾਨ ਕਰਦੇ ਹਨ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਜਿਨ੍ਹਾਂ ਗੁਰਮੁਖਾਂ ਨੂੰ ਆਪ ਨਾਮ ਜਪਣ ਰੂਪ ਵਡਿਆਈ ਦਿੱਤੀ ਹੈ, ਉਹੀ ਗੁਰਮੁਖ ਵਾਹਿਗੁਰੂ ਤੈਨੂੰ ਪ੍ਰਾਪਤ ਹੁੰਦੇ ਹਨ ਅਤੇ ਉਹੀ ਵਾਹਿਗੁਰੂ ਤੁਹਾਨੂੰ ਪ੍ਰਾਪਤ ਕਰ ਸਕਦੇ ਹਨ। ਸਾਹਿਬ ਜੀ ਅੱਗੇ ਫਰਮਾਨ ਕਰਦੇ ਹਨ, ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ ਧੰਨ ਗੁਰ ਸੋਈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਸ ਸਤਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਅਰਾਧਿਆ ਜਾਂਦਾ ਹੈ, ਸਾਰੇ ਜਨ ਮਿਲ ਕੇ ਪ੍ਰੇਮ ਨਾਲ ਸੋਈ ਗੁਰੂ ਨੂੰ ਮਨ ਬਾਣੀ ਸਰੀਰ ਕਰਕੇ ਧੰਨ ਧੰਨ ਆਖਣਾ ਕਰੋ। ਜੈਸਾ ਕਿ ਗੌੜੀ ਰਾਗ ਅੰਦਰ ਚੌਥੇ ਪਾਤਸ਼ਾਹ ਪ੍ਰਮਾਣ ਕਰਦੇ ਹਨ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕਿਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇ ਰਾਜਤ ਮਿਲਿਆ, ਚੂਕੇ ਸਭ ਸੋਗ ਸੰਤਾਪੇ। ਅੱਖਰ ਇਸ ਲਈ ਸ਼ੁੱਧ, ਇਹ ਵਾਰ ਸੁਧਾ ਰੀਤ ਵਿੱਚ ਗਾਉਣਾ ਚਾਹੀਦਾ ਹੈ ਅਥਵਾ ਇਹ ਵਾਰ ਸ਼ੁੱਧ ਹੈ। ਇਸ ਉੱਤੇ ਕੋਈ ਸਿੱਖ ਆਪਣੀ ਉਕਤ ਮੁਤਾਬਕ ਅਦਲਾ ਬਦਲੀ ਨਾ ਕਰੇ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਨਿਮਰਤਾ ਵਿੱਚ ਆ ਕੇ ਜਿੱਥੇ ਪਹਿਲੇ ਗੁਰੂਆਂ ਦੀ ਵਾਰ ਰਚੀ ਹੈ, ਉਸ ਨੂੰ ਸ਼ੁੱਧ ਅੱਖਰ ਵਿੱਚ ਲਿਖ ਕੇ ਭਾਵਨਾ ਪ੍ਰਗਟ ਕਰਦੇ ਹਨ। ਜਿੱਥੇ ਆਪਣੀ ਵਾਰ ਉਚਾਰਨ ਕੀਤੀ, ਉੱਥੇ ਸ਼ੁੱਧ ਕੀਤੇ ਅੱਖਰ ਪਾਉਂਦੇ ਹਨ। ਜੋ ਅੱਜ ਦੇ ਮੁੱਖ ਵਾਕ ਦੀ ਵਿਚਾਰ ਸੀ, ਆਪਾਂ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਮੱਤ ਅਨੁਸਾਰ ਕੀਤੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਿੰਨਾ ਵੀ ਹੋ ਸਕਦਾ ਹੈ ਗੁਰਦੁਆਰੇ ਸੰਗਤਾਂ ਪਹੁੰਚਣ, ਹਾਜ਼ਰੀ ਭਰਨ, ਤਾਂ ਕਿ ਤੁਹਾਨੂੰ ਤੁਹਾਡੀ ਮੱਤ ਨੂੰ ਇਹ ਪਤਾ ਲੱਗੇ ਕਿ ਇਸ ਦੁਨੀਆ ਤੇ ਆਪਾਂ ਆਏ ਆ, ਇੱਕ ਦਿਨ ਚਲੇ ਜਾਣਾ ਹੈ, ਨਾਲ ਕਿਸੇ ਨੇ ਨਹੀਂ ਜਾਣਾ, ਨਾ ਕਿਸੇ ਦੇ ਕੋਲ ਜਿੰਨੀ ਮਾਇਆ ਹੈ, ਨਾ ਮਾਇਆ ਨੇ ਜਾਣਾ, ਨਾ ਮਕਾਨਾਂ ਨੇ ਜਾਣਾ, ਨਾ ਜ਼ਮੀਨ ਜਾਇਦਾਦਾਂ ਨੇ ਜਾਣਾ। ਨਾਲ ਜਾਣਾ ਹੈ ਤਾਂ ਕੀਤੀ ਹੋਈ ਬੰਦਗੀ, ਕੀਤੇ ਹੋਏ ਦੁਨਿਆਵੀ ਚੱਜ ਦੇ ਕੰਮ, ਇਹੀ ਮਨੁੱਖ ਦੇ ਨਾਲ ਜਾਣਗੇ। ਅਸੀਂ ਆਪਣੀ ਮੱਤ ਨੂੰ ਇੰਨਾ ਫੋਰ ਲਿਆ ਹੈ ਕਿ ਸਾਨੂੰ ਸਿਰਫ ਮਾਇਆ ਦਿਖਦੀ ਹੈ, ਸਾਨੂੰ ਰਿਸ਼ਤੇ ਦਿਖਦੇ ਹਨ, ਸਾਨੂੰ ਕਿਸੇ ਤੋਂ ਕਿੱਦਾਂ ਬਦਲਾ ਲੈਣਾ ਹੈ ਉਹ ਦਿਖਦਾ ਹੈ, ਪਰ ਸਾਨੂੰ ਇਹ ਨਹੀਂ ਦਿਖਦਾ ਗਿਆ ਕਿ ਇੱਕ ਕਦਮ ਪੱਟ ਲਿਆ ਹੈ, ਦੂਜਾ ਪੱਟਿਆ ਜਾਣਾ ਹੈ ਕਿ ਨਹੀਂ। ਤੁਸੀਂ ਸੋਚ ਦੇਖਦੇ ਹੋਵੋਗੇ, ਸੁਣਦੇ ਹੋਵੋਗੇ, ਕਈ ਰਿਸ਼ਤੇਦਾਰਾਂ ਦੇ ਵਿੱਚੋਂ ਤੁਹਾਨੂੰ ਫੋਨ ਆਉਂਦੇ ਹੋਣਗੇ, ਪਤਾ ਹੋਣਾ ਹੈਗਾ, ਕਹਿੰਦੇ ਚੰਗਾ ਭਲਾ ਸੁੱਤਾ ਸੀ, ਸਵੇਰੇ ਉੱਠਿਆ ਹੀ ਨਹੀਂ ਗਿਆ, ਸਾਇਲੈਂਟ ਅਟੈਕ ਆ ਗਿਆ ਜੀ। ਉਸ ਦੀ ਚੀਜ਼ ਸੀ, ਉਸਨੇ ਬੁਲਾ ਲਿਆ। ਬਹਾਨਾ ਬਣਦਾ ਹੈ, ਕਿਸੇ ਵੀ ਚੀਜ਼ ਦਾ ਬਹਾਨਾ ਬਣਦਾ ਹੈ।
ਸੋ ਇਸੇ ਤਰ੍ਹਾਂ ਉਸ ਦੇ ਪਰਮਾਤਮਾ ਦੇ ਅਕਾਲ ਪੁਰਖ ਦੇ ਅੱਗੇ ਸਿਰ ਝੁਕਾ ਕੇ ਇਹੀ ਪ੍ਰਾਰਥਨਾ ਕਰਨੀ ਹੈ, ਅਰਦਾਸ ਬੇਨਤੀ ਕਰਨੀ ਹੈ, ਵਾਹਿਗੁਰੂ ਤੇਰੀ ਬਣਾਈ ਹੋਈ ਚੀਜ਼ ਹਾਂ, ਜਦੋਂ ਜੀ ਕੀਤਾ ਤੂੰ ਲੈ ਜਾਏਗਾ, ਪਰ ਜਿੰਨੇ ਜੋਗੇ ਹਾਂ ਤੂੰ ਸਾਨੂੰ ਆਪਣੇ ਨਾਲ ਜੋੜ, ਸਾਨੂੰ ਗੁਰਬਾਣੀ ਪੜ੍ਹਨ ਦੀ ਸੁਣਨ ਦੀ ਜਾਚ ਬਖਸ਼ਿਸ਼ ਕਰ ਹੈ ਪਰਮਾਤਮਾ, ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜ ਕੇ ਰੱਖ। ਸੋ ਅੱਜ ਦੀ ਫਰਮਾਨ ਜੋ ਮੁੱਖ ਵਾਕ ਸੀ ਉਸ ਦਾ ਵਿਚਾਰ ਆਪਾਂ ਕੀਤੀ ਹੈ। ਕੁਛ ਵਾਧ ਘਾਟ ਦਾਸ ਵੱਲੋਂ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕਾਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।